Pro Punjab Tv ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਜੋਤ ਸਿੰਘ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਲੋਕ ਸਭਾ ਚੋਣਾਂ ਨਾਲ ਜੁੜੀ ਹੋਈ। ਜੀ ਹਾਂ, ਦੱਸ ਦਈਏ ਕਿ ਲੋਕ ਸਭਾ ਚੋਣਾਂ ਦੇ ਵਿੱਚ ਕ੍ਰਿਕਟਰ ਯੁਵਰਾਜ ਸਿੰਘ ਦਾ ਨਾਂ ਦੇ ਨਾਮ ਦੇ ਉੱਪਰ ਚਰਚਾਵਾਂ ਚੱਲੀਆਂ ਸੀ ਕਿ ਆਖਰਕਾਰ ਹੋ ਸਕਦਾ ਹੈ ਕਿ ਬੀਜੇਪੀ ਦੇ ਵੱਲੋਂ ਯੁਵਰਾਜ ਸਿੰਘ ਗੁਰਦਾਸਪੁਰ ਤੋਂ ਇਲੈਕਸ਼ਨ ਲੜੇ। ਅਜਿਹੀਆਂ ਖਬਰਾਂ ਬਹੁਤ ਵਾਇਰਲ ਹੋ ਰਹੀਆਂ ਸੀ, ਅਜਿਹੀਆਂ ਚਰਚਾਵਾਂ ਲਗਾਤਾਰ ਚੱਲ ਰਹੀਆਂ ਸੀ, ਪਰ ਦੱਸ ਦਈਏ ਕਿ ਹੁਣ ਸਾਰੀਆਂ ਚਰਚਾਵਾਂ ਦੇ ਉੱਪਰ ਪਹਿਲਾ ਬਿਆਨ ਆਇਆ ਔਰ ਚੁੱਪੀ ਤੋੜ ਦਿੱਤੀ ਹੈ ਕ੍ਰਿਕਟਰ ਯੁਵਰਾਜ ਸਿੰਘ ਨੇ। ਜੀ ਹਾਂ, ਦੱਸ ਦਈਏ ਕਿ ਕ੍ਰਿਕਟਰ ਯੁਵਰਾਜ ਸਿੰਘ ਦਾ ਚੋਣ ਲੜਨ ਨੂੰ ਲੈ ਕੇ ਵੱਡਾ ਬਿਆਨ ਸਾਹਮਣੇ ਆਇਆ। ਗੁਰਦਾਸਪੁਰ ਤੋਂ ਬੀਜੇਪੀ ਵੱਲੋਂ ਚੋਣ ਲੜਨ ਦੀਆਂ ਚੱਲ ਰਹੀਆਂ ਸੀ ਚਰਚਾਵਾਂ। ਤਾਂ ਦੱਸ ਦਈਏ ਕਿ ਚਰਚਾਵਾਂ ਵਿਚਾਲੇ ਯੁਵਰਾਜ ਸਿੰਘ ਨੇ ਟਵੀਟ ਕੀਤਾ ਟਵੀਟ ਕੀਤਾ ਯੁਵਰਾਜ ਸਿੰਘ ਨੇ ਤੇ ਨਾਲ ਹੀ ਕਿਹਾ ਕਿ ਮੈਂ ਨਹੀਂ ਲੜ ਰਿਹਾ ਗੁਰਦਾਸਪੁਰ ਤੋਂ ਚੋਣ। ਜੀ ਹਾਂ, ਦੱਸ ਦਈਏ ਕਿ ਸਾਫ਼ ਤੌਰ ਤੇ ਨਾ ਕਰ ਦਿੱਤੀ ਹੈ ਯੁਵਰਾਜ ਸਿੰਘ ਨੇ ਤੇ ਨਾਲ ਹੀ ਕਿਹਾ ਕਿ ਮੈਂ ਲੋਕਾਂ ਦੀ ਸੇਵਾ ਹੋਰ ਬਹੁਤ ਤਰੀਕਿਆਂ ਨਾਲ ਕਰ ਰਿਹਾ ਹਾਂ। ਯੁਵਰਾਜ ਸਿੰਘ ਨੇ ਆਪਣੀ ਫਾਊਂਡੇਸ਼ਨ ਦਾ ਵੀ ਇਸ ਟਵੀਟ ਦੇ ਵਿੱਚ ਜ਼ਿਕਰ ਕੀਤਾ, you we can, ਜਿਸ ਦੇ ਥਰੂ ਜਿਹੜਾ ਬਹੁਤ ਸਾਰੀ ਬੈਟਰਮੈਂਟ ਦੀਆਂ ਸਕੀਮਾਂ ਲੋਕਾਂ ਦੇ ਲਈ ਕਰ ਰਹੇ ਹੈ ਯੁਵਰਾਜ ਸਿੰਘ। ਤਾਂ ਦੱਸ ਦਈਏ ਕਿ ਤਸਵੀਰ ਦੇਖ ਸਕਦੇ ਹੋ, ਟਵੀਟ ਯੁਵਰਾਜ ਸਿੰਘ ਦੇ ਵੱਲੋਂ ਕੀਤਾ ਗਿਆ। ਤਾਂ ਇਸ ਟਵੀਟ ਦੇ ਵਿੱਚ ਸਭ ਕੁਝ ਕਲੀਅਰ ਕਰ ਦਿੱਤਾ ਤੇ ਗੁਰਦਾਸਪੁਰ ਤੋਂ ਬੀਜੇਪੀ ਵੱਲੋਂ ਚੋਣ ਲੜਨ ਦੀਆਂ ਚਰਚਾਵਾਂ ਜਿੱਥੇ ਚੱਲ ਰਹੀਆਂ ਸੀ, ਉੱਥੇ ਇਹਨਾਂ ਚਰਚਾਵਾਂ ਨੂੰ ਜਿਹੜਾ ਬੰਦ ਕਰ ਦਿੱਤਾ ਯੁਵਰਾਜ ਸਿੰਘ ਨੇ। ਪਹਿਲੀ ਵਾਰ ਚੁੱਪੀ ਤੋੜੀ ਹੈ, ਕਿਉਂਕਿ ਪਿਛਲੇ ਲਗਭਗ ਇੱਕ ਮਹੀਨੇ ਤੋਂ ਤੁਹਾਨੂੰ ਯਾਦ ਹੋਊਗਾ ਕਿ ਪਿਛਲੇ ਦਿਨਾਂ ਦੌਰਾਨ ਕਿੰਨਾ ਕਿੰਨਾ ਨਾਲ ਮੁਲਾਕਾਤ ਯੁਵਰਾਜ ਸਿੰਘ ਦੀ ਹੁੰਦੀ ਹੈ। ਤਾਂ ਦੱਸ ਦਈਏ ਕਿ ਬੀਜੇਪੀ ਲੀਡਰ ਗਡਕਰੀ ਦੇ ਘਰ ਜਾਂਦੇ ਨੇ ਯੁਵਰਾਜ ਸਿੰਘ, ਤੁਹਾਨੂੰ ਯਾਦ ਹੋਊਗਾ। ਤਾਂ ਦੱਸ ਦਈਏ ਕਿ ਉਸ ਸਮੇਂ ਜਿਹੜਾ ਲਗਾਤਾਰ ਚਰਚਾਵਾਂ ਚੱਲਦੀਆਂ ਨੇ ਕਿ ਹੋ ਸਕਦਾ ਯੁਵਰਾਜ ਸਿੰਘ ਚਿਹਰਾ ਬਣ ਸਕਦੇ ਆ ਬੀਜੇਪੀ ਵੱਲੋਂ। ਬੀਜੇਪੀ ਕੋਸ਼ਿਸ਼ ਕਰ ਰਹੀ ਹੈ ਯੁਵਰਾਜ ਸਿੰਘ ਨੂੰ ਮਨਾਉਣ ਦੇ ਲਈ ਜੀ ਬੀਜੇਪੀ ਗੁਰਦਾਸਪੁਰ ਤੋਂ, ਕਿਉਂਕਿ ਗੁਰਦਾਸਪੁਰ ਤੁਹਾਨੂੰ ਪਤਾ ਗੁਰਦਾਸਪੁਰ ਜਿਹੜਾ ਹਲਕਾ ਹੈ, ਇੱਥੋਂ ਹਮੇਸ਼ਾ ਜੇ ਗੱਲ ਕਰੀਏ ਤਾਂ ਆਮ ਤੌਰ ਤੇ ਕਲਾਕਾਰ ਹੀ ਜਿਹੜੇ ਆ ਜਿੱਤਦੇ ਰਹੇ ਨੇ ਜਾਂ ਕੋਈ ਆਰਟਿਸਟ ਜਿੱਤਦਾ ਰਿਹਾ। ਜਿਵੇਂ ਜੇ ਗੱਲ ਕਰੀਏ ਵਿਨੋਦ ਖੰਨਾ ਤੇ ਉਸ ਤੋਂ ਬਾਅਦ ਸੰਨੀ ਦਿਓਲ ਦੇਖ ਸਕਦੇ ਹੋ ਤੁਸੀਂ ਬੀਜੇਪੀ ਵੱਲੋਂ ਲੜੇ। ਹਾਲਾਂਕਿ ਸੰਨੀ ਦਿਓਲ ਕਦੇ ਬੀਜੇਪੀ ਦੇ ਵੱਲੋਂ ਹਾਲਾਂਕਿ ਲੜੇ ਜ਼ਰੂਰ, ਚੋਣ ਜਿੱਤੇ ਵੀ, ਪਰ ਗੁਰਦਾਸਪੁਰ ਹਲਕੇ ਦੇ ਵਿੱਚ ਨਹੀਂ ਦੇਖੇ ਗਏ। ਲੋਕਾਂ ਦੇ ਵਿੱਚ ਰੋਸ ਵੀ ਬਹੁਤ ਸੀ, ਪਰ ਇਸ ਵਾਰ ਬੀਜੇਪੀ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਕਿ ਕਿਉਂ ਨਾ ਪੰਜਾਬ ਦਾ ਹੀ ਚਿਹਰਾ ਲਿਆਂਦਾ ਜਾਵੇ, ਯਾਨੀ ਕਿ ਯੁਵਰਾਜ ਸਿੰਘ। ਯੁਵਰਾਜ ਸਿੰਘ ਜਿਹੜਾ ਕਿਹਾ ਜਾ ਰਿਹਾ ਸੀ ਕਿ ਬੀਜੇਪੀ ਦੇ ਵੱਲੋਂ ਚੋਣ ਲੜ ਸਕਦੇ ਆ। ਅਜਿਹੀਆਂ ਚਰਚਾਵਾਂ ਚੱਲੀਆਂ ਚਰਚਾਵਾਂ ਚੱਲੀਆਂ ਤੇ ਉਸ ਤੋਂ ਬਾਅਦ ਲਗਾਤਾਰ ਜਿਸ ਹਿਸਾਬ ਦੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਇਹ ਖਬਰਾਂ ਵਾਇਰਲ ਹੋਈਆਂ, ਵੱਖ-ਵੱਖ ਸੋਸ਼ਲ ਮੀਡੀਆ ਇਨਫਲੂਐਂਸਰ ਦੇ ਵੱਲੋਂ ਜਿਹੜਾ ਗੱਲਾਂ ਕਹੀਆਂ ਗਈਆਂ, ਪਰ ਉਸ ਦੇ ਉੱਪਰ ਸਭ ਦੇ ਉੱਪਰ ਚੁੱਪੀ ਤੋੜ ਦਿੱਤੀ ਹੈ ਯੁਵਰਾਜ ਸਿੰਘ ਨੇ। ਯੁਵਰਾਜ ਸਿੰਘ ਦਾ ਵੱਡਾ ਬਿਆਨ ਔਰ ਪਹਿਲਾ ਟਵੀਟ ਯੁਵਰਾਜ ਸਿੰਘ ਦਾ ਲੋਕ ਸਭਾ ਚੋਣਾਂ ਨੂੰ ਲੈ ਕੇ। ਯੁਵਰਾਜ ਸਿੰਘ ਦਾ ਕਹਿਣਾ ਹੈ ਕਿ ਮੈਂ ਚੋਣ ਨਹੀਂ ਲੜਨੀ, ਮੈਂ ਗੁਰਦਾਸਪੁਰ ਤੋਂ ਚੋਣ ਨਹੀਂ ਲੜ ਰਿਹਾ ਤੇ ਨਾਲ ਹੀ ਉਹਨੇ ਸਪੈਸ਼ਲ ਮੈਂਸ਼ਨ ਵੀ ਕੀਤਾ, ਕਿਉਂਕਿ ਯੁਵਰਾਜ ਸਿੰਘ ਤੱਕ ਵੀ ਗੱਲ ਜ਼ਰੂਰ ਗਈ ਹੋਣੀ ਹੈ ਜਾਂ ਯੁਵਰਾਜ ਸਿੰਘ ਨੂੰ ਮਨਾਇਆ ਵੀ ਗਿਆ ਹੋਣਾ, ਪਰ ਯੁਵਰਾਜ ਸਿੰਘ ਨੇ ਪੂਰੀ ਦੀ ਪੂਰੀ ਗੱਲ ਜਿਹੜੀ ਆ ਮੈਂਸ਼ਨ ਕੀਤੀ ਹੈ ਕਿ ਮੈਂ ਗੁਰਦਾਸਪੁਰ ਤੋਂ ਚੋਣ ਨਹੀਂ ਲੜ ਰਿਹਾ। ਜੀ ਹਾਂ, ਦੱਸ ਦੇ ਕਿ ਨਾਲ ਹੀ ਜਿਹੜਾ ਯੁਵਰਾਜ ਸਿੰਘ ਨੇ ਸਿੱਧੇ ਤੌਰ ਤੇ ਕਿਹਾ ਕਿ ਮੈਂ ਤਾਂ ਹੋਰ ਬਹੁਤ ਸਾਰੇ ਮੇਰੇ ਕੋਲ ਤਰੀਕੇ ਨੇ, ਮੇਰੇ ਹੋਰ ਬਹੁਤ ਸਾਰੀ ਮੇਰੀ ਕੈਪੈਸਿਟੀ ਹੈ ਜਿਨ੍ਹਾਂ ਜਿਨ੍ਹਾਂ ਦੇ ਵਿੱਚ ਮੈਂ ਲੋਕਾਂ ਦੀ ਬੈਟਰਮੈਂਟ ਕਰ ਸਕਦਾ। ਤਾਂ ਦੱਸ ਦਈਏ ਕਿ ਯੁਵਰਾਜ ਸਿੰਘ ਦੇ ਵੱਲੋਂ ਵੱਡਾ ਬਿਆਨ ਸਾਹਮਣੇ ਆਇਆ, ਲੋਕ ਸਭਾ ਚੋਣਾਂ ਨੂੰ ਲੈ ਕੇ ਚੁੱਪੀ ਤੋੜ ਦਿੱਤੀ ਹੈ ਯੁਵਰਾਜ ਸਿੰਘ ਨੇ। ਤੁਹਾਨੂੰ ਯਾਦ ਹੋਊਗਾ ਗੁਰਦਾਸਪੁਰ ਹਲਕਾ ਯੁਵਰਾਜ ਸਿੰਘ ਦਾ ਨਾਮ ਜਦੋਂ ਆਇਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਯਾਦ ਕਰੋ ਜਦੋਂ ਇੱਕ ਵਾਰ ਯੁਵਰਾਜ ਸਿੰਘ ਆਪਣੀ ਮਾਂ ਦੇ ਨਾਲ ਜਿਹੜਾ ਮੀਟਿੰਗ ਕਰਦੇ ਨੇ, ਮਿਲਦੇ ਨੇ ਜਾ ਕੇ ਨਿਤਿਨ ਗਡਕਰੀ ਨੂੰ। ਹਾਲਾਂਕਿ ਇਹ ਮੀਟਿੰਗ ਦਾ ਕੋਈ ਸਿੱਧੇ ਤੌਰ ਤੇ ਕੋਈ ਵੀ ਲੈਣਾ ਦੇਣਾ ਨਹੀਂ ਹੈ, ਪਰ ਉਸ ਸਮੇਂ ਮਿਲਦੇ ਆ ਜਦੋਂ ਚਰਚਾਵਾਂ ਚੱਲਣੀਆਂ ਸ਼ੁਰੂ ਹੋਈਆਂ ਸੀ, ਉਦੋਂ ਚਰਚਾਵਾਂ ਚੱਲਣੀਆਂ ਸ਼ੁਰੂ ਹੋਈਆਂ ਸੀ ਕਿ ਬੀਜੇਪੀ ਜਿਹੜਾ ਇਹ ਦੇਖ ਰਹੀ ਹੈ ਕਿ ਕਿਹੜਾ ਇਹੋ ਜਿਹਾ ਚਿਹਰਾ ਹੋਵੇ ਜਿਹੜਾ ਪੰਜਾਬੀਆਂ ਦੇ ਵਿੱਚ ਹਰਮਨ ਪਿਆਰਾ ਹੋਵੇ। ਉਹਨਾਂ ਨੂੰ ਪਤਾ ਸੀ ਕਿ ਜੇ ਕੋਈ ਬਾਲੀਵੁੱਡ ਦਾ ਜਾਂ ਕੋਈ ਹੋਰ ਜਿਹੜਾ ਲਿਆਂਦਾ ਸਤਾਰਾ ਤਾਂ ਲੋਕਾਂ ਦੇ ਵਿੱਚ ਇਸ ਵਕਤ ਜੋ ਸੰਨੀ ਦਿਓਲ ਖਿਲਾਫ ਵਿਰੋਧ ਹੈ, ਤਾਂ ਦੱਸ ਦਈਏ ਕਿ ਉਹ ਸਭ ਨੂੰ ਪਤਾ ਹੈ ਤੇ ਇਹ ਬਖੂਬੀ ਬੀਜੇਪੀ ਵੀ ਜਾਣਦੀ ਹੈ। ਤਾਂ ਦੱਸ ਦਈਏ ਕਿ ਹੁਣ ਉਸ ਤੋਂ ਬਾਅਦ ਟਰਾਈ ਕੀਤਾ ਗਿਆ, ਹੋ ਸਕਦਾ ਚਰਚਾਵਾਂ ਚੱਲ ਰਹੀਆਂ ਸੀ ਕਿ ਕੋਸ਼ਿਸ਼ ਕੀਤੀ ਬੀਜੇਪੀ ਲੀਡਰਾਂ ਦੇ ਵੱਲੋਂ, ਅਪਰੋਚ ਵੀ ਕੀਤਾ ਗਿਆ, ਗੱਲਬਾਤ ਵੀ ਕੀਤੀ ਗਈ, ਤਾਈਓ ਗੁਰਦਾਸਪੁਰ ਹੈਸ਼ਟੈਗ ਵਰਤਿਆ ਯੁਵਰਾਜ ਸਿੰਘ ਨੇ ਆਪਣੇ ਟਵੀਟ ਦੇ ਵਿੱਚ। ਜੇ ਗੱਲ ਸੀ ਤਾਂ ਹੀ ਉਹਨਾਂ ਨੇ ਸਪੈਸ਼ਲ ਟਵੀਟ ਕੀਤਾ, ਨਹੀਂ ਦੇਖ ਸਕਦੇ ਹੋ ਉਸ ਦੀ ਟਵੀਟ ਸ਼ਾਇਦ ਨਾ ਵੀ ਆਉਂਦਾ, ਪਰ ਉਹਨੂੰ ਪਤਾ ਸੀ ਕਿ ਜਿਹੜਾ ਕੁਝ ਮੀਡੀਆ ਰਿਪੋਰਟਸ ਦੇ ਵਿੱਚ ਆ ਰਿਹਾ ਕਿ ਮੈਂ ਇਲੈਕਸ਼ਨ ਲੜ ਰਿਹਾ ਗੁਰਦਾਸਪੁਰ ਤੋਂ, ਤਾਂ ਦੱਸ ਦਈਏ ਕਿ ਨਾਲ ਹੀ ਇਸ ਸਭ ਨੂੰ ਖਾਰਜ ਕਰ ਦਿੱਤਾ ਹੈ ਯੁਵਰਾਜ ਸਿੰਘ ਨੇ। ਕਿਤੇ ਨਾ ਕਿਤੇ ਉਹਨੂੰ ਬਖੂਬੀ ਪਤਾ ਹੈ।